ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਕਬਾਤਰ ਸੈੱਟ ਹੈ ਜੀ? ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ vlog ਦੀ ਸਟਾਰਟਿੰਗ ਸਵੇਰੇ ਸਵੇਰੇ 10:30 ਵਜੇ। ਤੇ ਕੰਮ ਕਰ ਰਹੇ ਆ ਵਾਹਵਾ ਅੱਜ ਬਾਬੇ ਯਾਰ। ਉਸ ਆਈ ਜਾਂਦੀਆਂ ਓਏ। ਆਏ ਓਏ, ਐ ਨਹੀਂ ਪਤਾ ਲੋਅਰ ਵੀ ਪੱਟੀ ਇੱਕ ਇਧਰੋਂ। ਖੇਤ ਵੀ ਜਾਣਾ ਜੇ, ਨੀਰਾ ਚਾਰਾ ਲਿਆਉਣਾ, ਗੋਹੇ ਵਾਲੀ ਰੇਹੜੀ ਲਾ ਕੇ ਆਉਣੀ ਆ। ਇੱਕ ਅੱਜ ਪਿਉਰੀ ਜਾਣਾ ਸੁਖਜਿੰਦਰ ਕੇ ਯਾਰ, ਸੁਖਜਿੰਦਰ ਦੇ ਤਾਏ ਦੀ ਡੈਥ ਹੋ ਗਈ, ਉਹਦਾ ਭੋਗ ਅੱਜ, ਉੱਥੇ ਵੀ ਜਾਣਾ ਜ਼ਰੂਰੀ ਹੈ। ਤੇ ਕਰਦੇ ਆ ਫਿਰ ਕੰਮ ਧੰਦੇ ਨਿਬੇੜਦੇ ਆ। ਤੇ ਘਰ ਦੇ, ਉਹ ਤੇਰੀ ਭੈਣ ਨੂੰ ਡਿੱਗ ਪਿਆ ਸੀ ਓਏ, ਡਿੱਗ ਪਿਆ ਸੀ ਓਏ, ਅੱਬਲਾ ਡਿੱਗ ਪਿਆ ਸੀ। ਫਿਰ ਘਰ ਦੇ ਵੀ ਹੈ ਨਹੀਂ ਹਨਾ, ਉਹ ਵੀ ਮੰਡੀ ਗਏ ਆ ਉਹ, ਤੇ ਉਸ ਹਿਸਾਬ ਕਿਤਾਬ ਤੇ ਸਾਰਾ ਕੁਝ ਦੇਖਣਾ ਪੈਣਾ ਹੈਗਾ। ਇੱਕ ਹੋਰ ਥੋੜ੍ਹਾ ਜਿਹਾ ਕੋਟਕਪੂਰੇ ਵੀ ਜਾ ਕੇ ਆਉਣਾ, ਉੱਧਰ ਵੀ ਕੰਮ ਆ ਹਨਾ ਬਈ ਮੁੰਡੇ ਕੋਲੇ। ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ ਬਾਬਿਓ। ਹਾਂਜੀ, ਪਹੁੰਚ ਗਏ ਖੇਤ ਜੀ। ਮੈਂ ਦੋ ਕੁ ਥੱਬੇ ਨੀਰੇ ਦੇ ਵੀ ਵੱਢ ਲਈਏ ਤੇ ਵਾਢੇ ਚ ਆਏ ਤਾਂ ਕੀ ਬਈ ਆਹ ਚਿੜੀ ਦਾ ਆਲ੍ਹਣਾ ਸੀਗਾ ਨਿੱਕੀ ਜਿਹੀ ਦੇ ਬੀੜੇ ਦਾ, ਇਹਨੂੰ ਛੱਡ ਦਿੰਨੇ ਇੱਧਰੋਂ ਯਾਰ ਜਾਂ ਤਾਂ, ਪਰ ਇਹਦੇ ਚ ਆਂਡਾ ਇੱਕ ਹੀ ਆ ਬਾਬਿਓ। ਦੇਖਦੇ ਆ। ਇਹ ਗੱਲ ਵੱਢ ਕੇ ਚੱਲਦੇ ਆ ਘਰੇ। ਹਾਂਜੀ, ਚੱਲੀਏ ਜੀ। ਚੱਲ ਮੁੰਡਾ ਡਿੱਗ ਪਿਆ ਸੀ।
ਓਏ ਉਹ ਕੀ ਕਹਿ
ਚੱਲ ਚੱਲ, ਕੋਈ ਨਹੀਂ ਕਹੇਗਾ, ਚੱਲ ਚੱਲ। ਰਕਸ਼ਾ ਆਪਾਂ ਕਾਹਦੀ ਕਰਨੀ, ਇੱਥੇ ਬੜਾ ਬੂਰੀਆਂ ਬੰਨ੍ਹੀਆਂ ਪੰਗਾ। ਤੇ ਨੀਰਾ ਤਾਂ ਮਾੜਾ ਮੋਟਾ ਹੀ ਵੱਢਿਆ ਬਈ ਹਨਾ, ਪਿਉਰੀ ਜਾਣਾ ਸੀ, ਲੇਟ ਹੋਈ ਜਾਂਦੇ ਸੀ। ਮੇਨ ਤਾਂ ਗੋਹੇ ਵਾਲੀ ਗੱਡੀ ਲਾਹੁਣ ਆਏ ਸੀਗੇ। ਚੱਲਦੇ ਆਂ ਘਰੇ ਯਾਰ, ਬਸ ਛੇਤੀ ਛੇਤੀ ਨਹਾ ਕੇ ਨਾ ਪਿਉਰੀ ਪਹੁੰਚਦੇ ਹੋਈਏ, ਲੇਟ ਨਾ ਹੋ ਜਾਈਏ ਬਾਹਲੇ। 11:19 ਹੋ ਗਏ, ਤਾਂ ਕਰਕੇ ਆਪਾਂ ਬਸ ਚੱਲੀਏ, 12 ਤੋਂ ਪਹਿਲਾਂ ਪਹਿਲਾਂ ਪਹੁੰਚ ਗਏ ਉੱਥੇ ਬਸ ਆਪਾਂ। ਜੀ ਪਹੁੰਚ ਗਏ ਜੀ, ਗੱਡੀ ਨਹੀਂ ਲੱਗੂਗੀ ਬਈ, ਚੱਲ ਮੈਂ ਕੱਢ ਹੀ ਲੈਣਾ, ਇੱਥੇ ਕੱਢ ਲੈਣਾ, ਚੱਲ ਕੇ ਪਰਾਂ ਨੂੰ ਕਰਾਂ। ਲਿਓ ਵੀ ਚੱਲ। ਟਿਕ ਜਾ ਯਾਰ ਮੋਤੀ। ਹਾਏ, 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 ਰੋਕੋ, ਰੋਕੋ, ਰੋਕੋ। ਇੱਕ ਮਿੰਟ, ਗੱਡੀ ਕੱਢ ਦਈਏ ਯਾਰ। ਹਾਂਜੀ, ਵੀਡੀਓ ਬਣਾਵਾਂਗੇ ਕੋਈ ਨਾ, ਮੈਂ ਵੀ ਅੱਜ ਹੀ ਨਹਾਤਾ ਬਾਈ, ਤੇ ਅੱਜ ਹੀ ਫਿਰ ਵੀਡੀਓ ਬਣਾਉਣ ਲੱਗ ਗਏ, ਠੀਕ ਹੈ ਕਿ ਨਹੀਂ? ਇਹ ਆਪਣਾ ਆਇਆ ਸੀ ਚੰਨੂ ਵਾਲਾ ਮਿੱਤਰ, ਠੀਕ ਹੈ, ਇੱਕ ਕਬੂਤਰ ਲੈ ਗਿਆ ਬੱਚੇ ਕਢਾਉਣ ਨੂੰ ਹਨਾ, ਭਾਵੇਂ ਰੱਖਣ ਨੂੰ ਕੁਛ ਮਰਜ਼ੀ ਰੱਖ ਲਓ। ਤੇ ਇੱਕ ਆ ਨਾਲ ਮਿੱਤਰ ਹੋਰ ਸੀਗਾ, ਇਹ ਕਹਿੰਦਾ ਵੀ ਇੱਕ ਬੱਚਾ ਵੀ ਚਾਹੀਦਾ। ਮੈਂ ਕਿਹਾ ਵੀ ਆਹ ਦੋ ਫੜੇ ਫੜਾਏ ਆ ਹਨਾ ਬਈ, ਇਹਨਾਂ ਚੋਂ ਕੋਈ ਮਰਜ਼ੀ ਫੜ ਲਾ। ਇੱਕ ਤਾਂ ਬੱਚਾ ਜਿਹੜਾ ਫੜਿਆ ਹੋਇਆ ਸੀਗਾ, ਉਹ ਗੋਸ਼ੇ ਸੋਡਾ ਸਾਡਾ ਤਾਂ ਨਹੀਂਗਾ, ਫਿਰ ਦੇਖ ਲਾ। ਤੇ ਇਹ ਬੱਚਾ ਦੇਤਾ, ਇਧਰੋਂ ਕਬੂਤਰ ਦੇਤਾ, ਠੀਕ ਹੈ। ਆਹ ਸਿਵਿਆਂ ਵਾਲੇ ਦੇ ਕਬੂਤਰ ਦਾ, ਚੰਦਾਂ ਵਾਲੇ ਦਾ, ਇਹਦਾ ਆਪਾਂ ਇੱਕ ਬਾਈ ਜਿੱਤਿਆ ਸੀ, ਦੂਜੇ ਬਾਈ ਹਾਰ ਗਿਆ ਸੀ ਆਪਣੇ ਪਿੰਡ। ਤੇ ਨਾਲ ਹੀ ਓਏ ਫੜਨ ਦੀ ਸਕੀਮ ਕਰਦਾ ਭੈਣ ਦਾ ਇਹ ਵੀ। ਤੇ ਓਕੇ ਮਿੱਤਰੋ, ਤੇ ਬਾਕੀ ਚਾਹ ਪਾਣੀ ਦੀ ਸੇਵਾ ਹੋਈ ਨਹੀਂ ਤੁਹਾਡੀ, ਠੀਕ ਹੈ ਕਿ ਨਹੀਂ? ਠੰਡੇ ਤੱਤੇ ਦੀ ਹੈਂ। ਕਿਵੇਂ? ਕਿਵੇਂ? ਕਿਹੜੀ ਚਾਬੀ? ਚਾਬੀ ਮੇਰੇ ਕੋਲੇ ਹੈ?
ਢੂਆ ਮਾਰ ਅਗਲਾ ਬਾਹਰੋਂ ਜੜਿਆ ਯਾਰ, ਬਹੁਤ ਟਾਈਮ ਹੋ ਗਿਆ। ਹਾਂ ਯਾਰ, ਸੇਵਾ ਉਹ ਫਿਰ ਜਿਹੜੀ ਗੱਲ ਹੋਈ ਨਹੀਂ ਤੇ ਹੋਈ ਨਹੀਂ, ਕਾਹਲ ਬਾਹਲੀ ਸੀ। ਅਸੀਂ ਭੋਗ ਤੇ ਨਾ, ਮੈਨੂੰ ਐ ਉਧਰੋਂ ਨਾ ਲੇਟ ਹੋ ਜਾਈਏ, ਹੋਰ ਤਾਂ ਕੋਈ ਗੱਲ ਨਹੀਂ। ਠੀਕ ਹੈ ਕਿ ਨਹੀਂ? ਬਾਹਰੋਂ ਲਾਇਆ ਜਾਂਦਾ, ਪੱਕੀ ਗੱਲ ਹੈ?
ਜਿੰਦਾ ਪਾਤਾ।
ਬਸ ਠੀਕ ਹੈ, ਚੱਲ ਇਧਰੋਂ ਵੀ ਭੇੜ ਦੇ ਉਹਨੂੰ ਫਿਰ। ਓਕੇ ਯਾਰ, ਫਿਰ ਕੋਈ ਨਾ, ਠੀਕ ਹੈ, ਸਤਿ ਸ੍ਰੀ ਅਕਾਲ ਜੀ। ਠੀਕ ਹੈ ਕਿ ਨਹੀਂ? ਓਕੇ ਜੀ, ਕੋਈ ਨਾ, ਵਿਹਲੇ ਟਾਈਮ ਬਹਿਨੇ ਕਰਦੇ ਆ, ਵਿਹਲੇ ਟਾਈਮ ਮਿਲਦੇ ਆ, ਚੰਗਾ। ਅੱਜ ਤਾਂ ਬਾਹਲੀ ਕਾਹਲ ਸੀਗਾ ਕੰਮ, ਸਾਨੂੰ ਉਧਰੋਂ ਵੀ ਨਾ ਲੇਟ ਹੋ ਜਾਈਏ। ਮੁੰਡਾ ਬਾਹਰੋਂ ਭੇੜ ਤਾਂ ਹੁੰਦਾ ਨਾ।
ਭੇੜ ਤਾਂ।
ਬਸ ਫਿਰ ਚੱਲ, ਚੱਲ ਗਏ ਆਪਾਂ। ਠੀਕ ਹੈ, ਚੱਲਦੇ ਆਂ। ਉਹ ਯਾਰ ਭੁੱਲ ਭਾਲ ਜਾਂਦਾ, ਇੰਨਾ ਦਿਮਾਗ ਹੀ ਨਹੀਂ ਕੰਮ ਕਰਦਾ ਇੰਨਾ ਤਾਂ ਆਪਣਾ। ਗੁਰੂ ਦੀਆਂ ਲਾਡਲੀਆਂ ਫੌਜਾਂ ਚੱਲ ਪਈਆਂ, ਕਾਇਮ ਹੋ ਗਏ ਹੈਂ। ਚੱਲ ਠੀਕ ਆ ਯਾਰਾ, ਚੰਗਾ। ਓਕੇ। ਪਰਲਾ ਬੱਚਾ ਜਿਹੜਾ ਫੜਿਆ ਸੀਗਾ, ਉਹ ਦੇ ਤਾ ਉਹਨਾਂ ਨੂੰ। ਮੈਂ ਲੈ ਜਾਓ, ਕੋਈ ਗੱਲ ਨਹੀਂ। ਚਲੋ ਯਾਰ, ਹੁਣ ਪਿਉਰੀ ਨੂੰ ਚੱਲਦੇ ਆ। ਹਾਂ, ਚਲ ਆਏ ਪਾਤਾ। ਉਹ ਯਾਰ ਚਾਬੀ ਮੈਂ ਤੋਂ ਗਲਤੀ ਗੁਲਤੀ ਨਾਲ ਰੱਖ ਆਇਆ ਹੈਗਾ। ਹਾਂ, ਭੈਣ ਦਿਮਾਗ ਕਿਹੜਾ ਕੰਮ ਕਰਦਾ ਹੈ। ਚੱਲ, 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 ਚੱਲ। ਉਹ ਫਿਰ ਉਹ ਬੰਦਾ ਤੈਨੂੰ ਪਤਾ ਵੱਡਾ ਲੱਤ ਲੁੱਤ ਮਾਰ ਦਿੰਦਾ ਕਿ ਮਗਰੇ। ਹਾਂਜੀ, ਪਿਉਰੀ ਜਾ ਆਏ ਸੀਗੇ ਜੀ ਭੋਗ ਤੇ, ਠੀਕ ਹੈ। ਪਿਉਰੀ ਜਾ ਕੇ ਘਰੇ ਵਾਪਸ ਜਾ ਕੇ ਤੇ ਘਰੇ ਵਾਪਸ ਜਾ ਕੇ ਹੁਣ ਬਲਜੀਤ ਦਾ ਮੋਟਰਸਾਈਕਲ ਫੜ ਕੇ, ਠੀਕ ਹੈ, ਬਲਜੀਤ ਦੀ ਬਾਈਕ ਫੜ ਕੇ ਤੇ ਹੁਣ ਚੱਲੇ ਆਂ ਕੋਟਕਪੂਰੇ ਬਾਈ। ਤੇ ਕੋਟਕਪੂਰੇ ਫਿਰ ਮੈਂ ਵਾਪਸ ਘਰੇ, ਜੇ ਮੀਂਹ ਨੇ ਆਉਣ ਦਿੱਤਾ ਤਾਂ। ਬਸ ਆਹੀ ਹੈ ਇਹਨਾਂ ਦਿਨਾਂ ਚ ਰਿਹਾ ਸਾਡਾ ਹਨਾ, ਆਹੀ ਕੰਮ ਹੈ, ਹੋਰ ਕੋਈ ਨਹੀਂ। ਹਾਂਜੀ, ਰੋਕੇ ਪਿੰਡ ਕੋਟ ਭਾਈ, ਲਾ ਕੇ ਲੋਕੇਸ਼ਨ, ਕੋਸ਼ੀ ਵਾਟਰ ਗਈ ਤਾਂ ਪੈਰਾਂ 'ਚ ਹੀ ਆਪਣੇ। ਚੱਲ, 26 ਕਿਲੋਮੀਟਰ ਰਹਿ ਗਿਆ ਕੋਟਲੀ। ਇੱਥੇ ਤਾਂ ਬਸ ਬਈ ਹਨਾ।
ਫਿਰ ਵੀ ਕੱਲਾ ਮੋਟਰਸਾਈਕਲ ਆ ਭੈਣ।
ਹੈਂ?
ਫਿਰ ਵੀ ਕੱਲਾ ਮੋਟਰਸਾਈਕਲ ਆ, ਰੇਹੜੀ ਲੈ ਗਏ।
ਬੰਦੇ ਸਮਝਿਆ ਕਰੋ ਯਾਰ ਤੁਸੀਂ, ਨੌਜਵਾਨ ਗੱਭਰੂ, ਪੰਜਾਬ ਦਾ ਭਵਿੱਖ ਹੋ ਤੁਸੀਂ, ਤੁਸੀਂ ਕੋਈ ਵੀ ਕਰ ਸਕਦੇ ਹੋ। ਚਲੋ ਬਾਬੇ, ਬਸ ਹਲਕਾ ਹਲਕਾ ਕਣੀਆਂ ਜਿਹੀਆਂ ਆ ਰਹੀਆਂ। ਟਾਈਮ ਹੋ ਗਿਆ 2:46। ਬਸ ਫਿਰ ਉਧਰ ਵਾਪਸੀ ਕਰਨੀ ਹੈ ਨਾਲ ਦੀ ਨਾਲ ਹੀ। ਮੁੰਡੇ ਕੋਲੇ ਕੰਮ ਜਾ ਕੇ ਆਉਣਾ ਮਾੜਾ ਜਿਹਾ ਆਪਣੇ ਮਿੱਤਰ ਕੋਲੇ। ਹਾਂਜੀ, ਆ ਗਿਆ ਜੀ ਮੀਂਹ। ਓਨਾ ਨਹੀਂ, ਬਚਤ ਹੈ, ਸ਼ੁਕਰ ਹੈ ਬਾਬੇ ਦਾ ਵੀ ਜਿੱਥੇ ਜਿੱਥੇ ਜਾਂਦੇ ਆ। ਹਾਂਜੀ, ਫਲੱਡ ਜੀ, ਫਲੱਡ। ਪੜ੍ਹਾ ਲਿਖਾ ਬਣਨਾ ਹੋਏ ਤੂੰ, ਕਦੋਂ ਪੜ੍ਹਾ ਲਿਖਾ ਬਣੇਗਾ ਤੂੰ? ਫਲੱਡ ਕਿਹਾ ਕਰ।
ਫਲੱਡ।
ਹਾਂ, ਫਲੱਡ ਗੇਟ ਓਪਨ ਹੋ ਗਈ ਇਧਰ, ਖਾਲੀਆਂ ਦਾ ਪਾਣੀ ਸਾਰਾ ਛੱਡਤਾ ਪਿੰਡ ਚ ਵੜ ਕੇ ਜਾ ਕੇ। ਠੀਕ ਹੈ, ਚੌੜ ਕਰਦਾ, ਹਲਕਾ ਹਲਕਾ ਮੀਂਹ ਪੈ ਰਿਹਾ ਬਾਬੇ, ਥੋੜੇ ਥੋੜੇ। ਇੱਕ ਗੱਲ ਆ, ਹੁਣ ਪਹਿਲਾਂ ਸਾਡੇ ਪਹਿਲਾਂ ਤੋਂ ਮੀਂਹ ਪੈ ਕੇ ਹਟ ਗਿਆ, ਜਿੱਥੇ ਜਿੱਥੇ ਜਾਈ ਜਾਂਦੇ ਆ ਤੇ ਮੰਨ ਕੇ ਚੱਲੋ ਮੀਂਹ ਹਟਦਾ ਜਾਂਦਾ ਹੈ, ਪਰ ਇੱਥੇ ਤਾਂ ਆ ਗਿਆ ਮੈਨੂੰ ਲੱਗਦਾ ਨਾ ਹੋਵੇ। ਰੁਕੇ ਹੋਏ ਕਿਤੇ ਕਿ ਜਾਣ ਦੇ, ਕਿਹੜੇ ਪਾਸੇ ਜਾਣਾ ਆਏ? ਚੱਲ ਚੱਲ ਗਏ ਕੋਟਕਪੂਰਾ।
ਚੱਲਦੇ ਹਾਂ ਜੀ। ਹਾਂਜੀ, ਆ ਗਈ ਨਾ ਆਪੇ ਹੀ, ਇਹੋ ਜਿਹੀਆਂ ਸੁਣਿਆ ਕਰ ਤੂੰ। ਬਾਈ ਅਸੀਂ ਇੱਥੇ ਰੁਕ ਗਏ ਸੀਗੇ ਜੀ ਕੋਟਕਪੂਰੇ, ਸਾਡੇ ਯਾਰ ਬੱਬੀ ਕੋਟਕਪੂਰਾ ਕੋਲੇ, ਜਿਹੜਾ ਕਿ ਪਿੰਜਰੇ, ਬਾਰੀਆਂ, ਛਤਰੀਆਂ ਤੇ ਟਾਂਗੀਆਂ ਦਾ ਮਾਹਰ ਹੈ ਮੇਰੇ ਵੀਰੋ, ਠੀਕ ਹੈ। ਤੇ ਇਹ ਬਾਈ ਕੋਲੇ ਰੁਕ ਗਏ ਹਨਾ, ਮੀਂਹ ਪਈ ਜਾਂਦਾ ਸੀਗਾ, ਥੋੜਾ ਜਿਹਾ ਮੀਂਹ ਵੱਧ ਗਿਆ ਸੀ, ਇੱਥੇ ਰੁਕ ਗਏ। ਤੇ ਬਾਈ ਫਿਰ ਖਾਤਰਦਾਰੀ ਕਰਨ ਲੱਗ, ਕਹਿੰਦਾ ਬੈਠੋ ਤੁਸੀਂ, ਆਏਂ ਨਹੀਂ ਜਾਣ ਦੇਣਾ, ਸਮੋਸੇ ਲਿਆਉਣਾ ਕਹਿੰਦਾ ਮੈਂ ਫੜ ਕੇ ਹਨਾ, ਕਹਿੰਦਾ ਸਮੋਸੇ ਲਿਆਉਣਾ, ਚਾਹ ਲਿਆਉਣਾ, ਧੱਕੇ ਨਾਲ ਬਹਾਲਿਆ। ਉਧਰੋਂ ਮੁੱਦਕੀ ਵਾਲਾ ਮੁੰਡਾ ਮੈਨੂੰ ਸੱਦੀ ਜਾਂਦਾ, ਕਹਿੰਦਾ ਬਾਈ ਤੂੰ ਥੋੜਾ ਜਿਹਾ ਗਾਂਹ ਆ ਜਾ, ਇੱਧਰੋਂ ਅਸੀਂ ਆ ਜਾਂਦੇ। ਉਹ ਸ਼ਹਿਰ 'ਚ ਫਿਰਦਾ ਤੇ ਇੱਥੋਂ ਇਹ ਬਾਈ ਹੁਣ ਸਮਾਨ ਲੈਣ ਜਾ ਵੜਿਆ ਹੁਣ, ਇਹ ਹਿੱਲਣ ਨਹੀਂ ਦਿੰਦਾ, ਉਧਰ ਉਹ ਸੱਦੀ ਜਾਂਦਾ, ਕਾਹਲ ਕਰੀ ਜਾਂਦਾ ਹੈਗਾ। ਇੱਕ ਇਹਦਾ ਬਾਈ ਦਾ ਮੁੰਡਾ ਵੀ ਕਹਿੰਦਾ ਫੈਨ ਹੈ ਤੇਰਾ ਹਨਾ। ਮੈਂ ਫੈਨ ਤਾਂ ਚੱਲ ਕਾਹਦੇ ਭਰਾਵਾ ਹਨਾ। ਤੇ ਚਲੋ ਕੋਈ ਨਾ, ਦੇਖਦੇ ਆ ਫਿਰ ਕੀ ਬਣਦਾ। ਉਹਦਾ ਕਰਕੇ ਹੋਰ ਯਾਰ ਮੁੰਡੇ ਕਰਕੇ ਖੜੇ, ਇੱਕ ਤਾਂ ਇਹਦਾ ਕਰਕੇ ਉਹ ਮਿਲੂਗਾ ਵਿਚਾਰਾ ਉਹਦਾ ਹਨਾ, ਮਿਲਣ ਕਰਕੇ। ਬਾਕੀ ਕਹਿੰਦਾ ਚੱਲ ਚਾਹ ਲਿਆਉਣਾ ਨਾ ਸਮੋਸੇ ਲਿਆਉਣਾ, ਬੈਠੋ ਕਹਿੰਦਾ। ਤੇ ਉਹਨੇ ਮੁੱਦਕਿਆਂ ਨੂੰ ਕਿਹਾ ਫਿਰ ਲੋਕੇਸ਼ਨ ਭੇਜ ਰੱਖਿਆ ਵੀ ਆ ਜਾਓ ਇੱਧਰ ਨੂੰ, ਕੁਝ ਨਹੀਂ ਹੁੰਦਾ ਯਾਰ, ਹੁਣ ਤੁਸੀਂ ਰਿਸਕ ਆਓ, ਫਿਰ ਅਸੀਂ ਬੈਠੇ ਆ ਇੱਥੇ।
ਕੀ ਕਰੀਏ? ਨਹੀਂ, ਤੁਸੀਂ ਖਾ ਲਓ ਯਾਰ, ਮੈਨੂੰ ਨਾ ਭੁੱਖ ਨਹੀਂ, ਤੁਸੀਂ ਖਾ ਲਓ ਕੋਈ।
ਨਹੀਂ, ਤੁਹਾਨੂੰ ਕੀ ਲੱਗਦਾ ਸੀ ਕੀ ਕਰੀਏ? ਸਮੋਸੇ ਹੈ ਹੀ ਨੇ ਬਈ।
ਅੱਛਾ।
ਇਹ ਵੀ ਕੋਈ ਦੱਸਣ ਦੀ ਗੱਲ ਹੈ, ਉਹਦਾ ਪਤਾ ਹੀ ਹੈ।
ਸਮੋਸੇ ਵੀ ਖਾ ਨਹੀਂ।
ਇਹ ਬਾਈ ਨਾ ਬੱਬੀ ਨੇ ਖਾਤਰਦਾਰੀ ਕੀਤੀ, ਠੀਕ ਹੈ ਕਿ ਨਹੀਂ? ਤੇ ਤੁਹਾਨੂੰ ਪਤਾ ਆਪਾਂ ਪਿੰਜਰੇ, ਛਤਰੀਆਂ, ਡੋਲੀਆਂ ਲਿਆਂਦੇ ਰਹਿੰਦੇ ਆ, ਠੀਕ ਹੈ ਕਿ ਨਹੀਂ?
ਅੱਜ ਬਾਈ ਨੇ ਕਬੂਤਰ ਗਿਫਟ ਕੀਤੇ ਡੋਲੀਆਂ ਵਾਲੇ ਨੇ।
ਤੇ ਹੋਰ ਤੇ ਆ ਬਾਈ ਦਾ ਸੰਨ ਖੜਾ ਹੈ। ਹੋਰ ਬਾਈ ਕੀ ਹਾਲ ਹੈ? ਕਰ ਦਿਓ ਹੈਲੋ ਮਾੜਾ, ਇੱਕ ਐਕਸ ਕਰਕੇ ਜੂਮ ਮਾਰ ਦੇਣਾ ਭਰਾਵਾਂ ਤੇ। ਨਾਂ ਕੀ ਹੈ ਬਾਈ ਤੇਰਾ?
ਮੇਰਾ ਨਾਮ ਦੀਪੂ ਵੀ।
ਠੀਕ ਹੈ, ਤੇਰਾ ਬਾਈ?
ਖੁਸ਼ ਬਾਈ।
ਤੇਰਾ ਬਾਈ? ਠੀਕ ਹੈ, ਠੀਕ ਹੈ। ਸ਼ੌਂਕ ਪੂਰਾ ਫਿਰ ਕਬੂਤਰਾਂ ਦਾ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਮੁੰਡਿਆਂ ਨੂੰ ਕਬੂਤਰਾਂ ਦਾ ਵੀ ਪੂਰਾ ਸ਼ੌਂਕ ਹੈ ਤੇ ਨਾਲ ਨਾਲ ਬਈ ਕੰਮ ਵੀ ਕਰਦੇ।
ਨਹੀਂ, ਤੁਸੀਂ ਕਰੀ ਜਾਂਦੇ?
ਕਬੂਤਰਾਂ ਦਾ ਹੀ ਕੰਮ ਯਾਰ, ਮੈਂ ਐਕਚੁਅਲੀ ਨਾਲ ਨਾਲ ਖਾਣਾ ਪਾਣੀ ਤੇ ਨਾਲ ਨਾਲ ਵਲੌਗ ਸ਼ੂਟਿੰਗ, ਸਮਝਦੇ ਹੋ, ਠੀਕ ਹੈ ਕਿ ਨਹੀਂ? ਤਾਂ ਕਰਕੇ ਬਾਕੀ ਯਾਰ ਕੋਈ ਚੱਕਰ ਨਹੀਂ ਹਨਾ। ਇੱਥੇ ਮੀਂਹ ਪੈਂਦੇ ਖੜ ਗਏ, ਅਸੀਂ ਤਾਂ ਵੈਸੇ ਹੀ ਰੁਕੇ ਸੀਗੇ ਇੱਥੇ, ਮੈਂ ਵੀ ਚੱਲ ਇੱਥੇ ਖੜ ਜਾਂਦੇ ਹਾਂ, ਗਾਂਹ ਤੋਂ ਫਿਰ ਮੁੰਡੇ ਆ ਜਾਣਗੇ ਮੁੱਦਕੀ ਵਾਲੇ। ਗਿੰਦੀ ਵਰਗੇ ਸਾਡੇ ਯਾਰ ਓਹਲੇ ਬੈਠਾ ਕੈਮਰੇ ਦੇ, ਕੋਈ ਨਾ ਦਿਖਾਵਾਂਗੇ ਫਿਰ।
ਉਹੀ ਗੱਲ, ਜੋ ਨਾਂ ਹੀ ਦੱਸਤਾ ਫਿਰ।
ਕੋਈ ਨਾ, ਕੋਈ ਨਾ।
ਫੋਟੋ ਕੀ ਕਸਰ ਰਹਿ ਗਈ?
ਅਸੀਂ ਰੁਕ ਗਏ ਬਾਈ ਕੋਲੇ ਤੇ ਬਾਈ ਕਹਿੰਦਾ ਵੀ ਸਮੋਸੇ ਲਿਆਉਣਾ ਵੀ ਤੂੰ ਰੁਕੋ। ਮੈਂ ਕਿਹਾ ਨਹੀਂ ਬਾਈ ਰਹਿਣ ਦੇ ਹਨਾ, ਮਿਹਰਬਾਨੀ, ਪੁੱਛ ਲੈ ਇੰਨੇ ਹੀ ਬਹੁਤ ਹੈ। ਪਰ ਨਹੀਂ, ਬਾਈ ਨੇ ਧੱਕੇ ਨਾਲ ਹੀ ਇੰਨਾ ਆਦਰ ਮਾਣ ਕੀਤਾ ਹਨਾ, ਬੱਬੀ ਨੇ, ਕੋਟਕਪੂਰੇ ਵਾਲੇ ਨੇ, ਬਹੁਤ ਵਧੀਆ, ਦਿਲ ਖੁਸ਼ ਹੋ ਗਿਆ, ਠੀਕ ਹੈ ਕਿ ਨਹੀਂ? ਤੇ ਚਲੋ ਬਾਕੀ ਬਾਈ ਵੀ ਆ ਗਿਆ ਉਧਰ, ਉਹਦੇ ਕਨੀ ਮਾਰ ਦੇ ਕੈਮਰਾ ਮਾੜਾ ਜਿਹਾ। ਹੋਰ ਬਾਈ ਹੈਲੋ ਕਰ ਦੇ।
ਠੀਕ ਹੈ ਜੀ।
ਆਪਾਂ ਪਿਛਲੀ ਵਾਰ ਤਾਂ ਮੈਥੋਂ ਆਇਆ ਨਹੀਂ ਗਿਆ ਸੀਗਾ।
ਉਦੋਂ ਅਸੀਂ ਉਦੋਂ ਡਾਊਨ ਨਹੀਂ ਕਰਤੀ ਉਰੇ।
ਹਾਂ, ਐਤਕੀ ਮੈਂ ਚੱਲ ਆਪ ਆਏਗਾ। ਫਿਰ ਮੈਨੂੰ ਕੰਮ ਸੀਗਾ ਨਾ ਤਾਂ ਕਰਕੇ। ਬਾਕੀ ਮੰਨ ਕੇ ਚਲੋ ਬਾਈ ਦੇ ਦੁਕਾਨ ਸ਼ਿਫਟ ਕਰਤੀ ਉਧਰ ਨਾਲੋਂ, ਤੇ ਇੱਕ ਤਾਂ ਇੱਥੋਂ ਐਡਰੈਸ ਦੇਵਾਂਗੇ ਤੁਹਾਨੂੰ ਦੁਕਾਨ ਦਾ, ਇੱਕ ਨੰਬਰ ਦੇਵਾਂਗਾ ਮੈਂ, ਠੀਕ ਹੈ ਕਿ ਨਹੀਂ? ਤੇ ਪਿੰਜਰੇ ਸਭ ਕੁਝ ਯਾਰ A to Z, ਕਹਿਣ ਦੀ ਲੋੜ ਨਹੀਂ, ਕਬੂਤਰਾਂ ਵਾਲਾ ਸਾਰਾ ਸਮਾਨ। ਜੇ ਕਿਸੇ ਨੇ ਵੀ ਇੱਥੋਂ ਨੇੜੇ ਤੇੜੋਂ ਬਣਾਉਣਾ ਹੋਵੇ ਕਿਤੇ ਵੀ, ਸਿੱਧਾ ਬਾਈ ਨਾਲ ਕੰਟੈਕਟ ਕਰਿਓ, ਗੱਲ ਮੁੱਕੀ ਰਾਮ ਦੀ, ਠੀਕ ਹੈ ਕਿ ਨਹੀਂ?
ਬਹੁਤ ਵਧੀਆ ਕੰਮ ਹੈ, ਰੇਟ ਰੂਟ ਵੀ ਬਹੁਤ ਸਹੀ ਹੈ ਸਾਡੇ ਹਿਸਾਬ ਤੋਂ ਤਾਂ ਬਹੁਤ ਓਕੇ ਆ। ਅਸੀਂ ਤਾਂ ਇੱਥੇ ਹੀ ਬਣਾਉਣੇ ਹੁੰਦੇ ਆ ਕੁੱਲ ਮਿਲਾ ਕੇ, ਠੀਕ ਹੈ ਕਿ ਨਹੀਂ? ਬਾਕੀ ਇੱਧਰ ਹੀ ਮਾੜਾ ਜਿਹਾ ਕੈਮਰਾ ਘੁਮਾਈ ਨਾ, ਬੰਦ ਕਰੀ ਕਰੀ, ਘੁਮਾਈ ਘੁਮਾਈ ਘੁਮਾਈ। ਹਾਂ, ਹੈਲੋ ਕਰ ਥੋੜੀ ਜਿਹੀ ਕਰੀ ਬਸ। ਹੈਲੋ, ਓਕੇ ਸੈੱਟ ਆ ਬਾਬੇ। ਬਸ ਚੱਲ ਚੱਲਦੇ ਆ ਘਰ ਨੂੰ। ਕਬੂਤਰ ਲੈਣ ਆਏ ਸੀ ਇੱਥੋਂ ਹਨਾ, ਤੇ ਚਾਹੀਦੀ ਸੀ ਸਾਨੂੰ ਉਡਾਉਣ ਡੂਣ ਨੂੰ, ਸਾਨੂੰ ਲੋੜ ਸੀਗੀ ਕਿ ਸਾਡੇ ਵਧੀਆ ਮੰਨ ਕੇ ਚੱਲ। ਮੈਂ ਚੱਲ ਅਸੀਂ ਦੇਖ ਲਾਂਗੇ ਉਡਾ ਕੇ ਉਡੂ ਕੇ ਬੱਚੇ ਕਢਾ ਕੇ। ਕਬੂਤਰ ਇਹਦੇ ਚ ਹੈਗੇ। ਇੱਧਰ ਮਾੜੀ ਮਾੜਾ ਜਿਹਾ।
ਡੱਬੇ ਦੀ
ਇੱਧਰ ਨਹੀਂ ਹੋਣਾ।
ਉਹ ਚੱਕਰ ਕੀ ਫਿਰ ਉਹ ਮੱਛੀ ਫਾਰਮ ਵੀ ਤੇ ਆਏ ਆਉਂਦੇ ਹੋਏ ਇਹ।
ਪਾਣੀ ਤਾਂ ਪੀਣਾ ਲੈ।
ਪਾਣੀ ਬੜਾ ਸੀਗਾ। ਚਲੋ ਅਬ ਕਰਦੇ ਆ ਫਿਰ। ਚੱਲੇ ਆ ਜੀ, ਠੀਕ ਹੈ ਕਿ ਨਹੀਂ? ਤੇ ਆਹ ਇੱਕ ਵਾਰੀ ਨਾ ਬਾਈ ਦੀ ਦੁਕਾਨ ਦੀ ਲੋਕੇਸ਼ਨ ਦੇਖ ਲਓ ਯਾਰ, ਠੀਕ ਹੈ ਕਿ ਨਹੀਂ? ਪਤਾ ਅੱਗੇ ਕੋਟ-ਕਪੂਰਾ ਸ਼ਹਿਰ ਹੈ ਤੇ ਆ ਬਾਹਰ ਬਾਹਰ ਇੱਥੇ ਆ ਗਏ, ਠੀਕ ਹੈ ਕਿ ਨਹੀਂ? ਆ ਇੱਥੇ ਹੀ ਆ ਦੇਖੋ, ਨੰਬਰ ਵੀ ਲਿਖੇ ਹੋਏ ਆ ਤੇ ਸਾਰਾ ਕੁਝ ਦੱਸਿਆ ਵੀ ਹੋਇਆ ਹੈ, ਠੀਕ ਹੈ ਕਿ ਨਹੀਂ? ਤੇ ਡਨ ਹੈ ਕੰਮ ਤੇ ਓਕੇ ਬਾਈ ਜੀ ਫਿਰ, ਠੀਕ ਆ ਬੱਬੀ, ਚੰਗਾ, ਓਕੇ, ਮਿਹਰਬਾਨੀ ਬਾਈ, ਠੀਕ ਆ, ਇੰਨੀ ਸੇਵਾ ਕੀਤੀ, ਓਕੇ ਯਾਰ। ਤੇ ਕੋਈ ਗੱਲ ਨਹੀਂ, ਮਾਰਾਂਗੇ ਗੇੜਾ ਤੁਹਾਡੇ ਕੋਲੇ ਐਤਕੀ, ਚੰਗਾ? ਕਰਾਉਣੇ ਆ ਤੁਹਾਡੇ ਤੋਂ ਸਮਾਨ ਸਮੂਨ ਤਿਆਰ ਐਤਕੀ ਫੇਰ, ਠੀਕ ਹੈ ਕਿ ਨਹੀਂ? ਤੇ ਦੇਖ ਲਓ ਬਾਈ, ਮੰਨ ਕੇ ਚੱਲ ਜੇ ਕਿਸੇ ਨੇ ਲੈਣਾ ਹੋਇਆ ਨਾ ਕੁਝ ਤੇ ਇਹਨਾਂ ਤੋਂ ਕਰਿਓ ਸੰਪਰਕ ਬਾਈਆਂ ਤੋਂ, ਠੀਕ ਹੈ ਕਿ ਨਹੀਂ? ਤੇ ਸ਼ੋਬਰਾ ਚੱਲੀਏ। Okay friends.
ਠੀਕ ਹੈ ਬਾਈ, ਪੀ ਲੈਂਦੇ ਚਾਹ ਤੇ ਕੀ ਟਾਈਮ ਲੱਗਣਾ ਹੈ।
ਨਹੀਂ ਨਹੀਂ, ਮਿਹਰਬਾਨੀ ਬਾਈ, ਬਸ ਕੋਈ ਚੱਕਰ ਨਹੀਂ। ਚੱਲ ਠੀਕ ਆ ਬਾਈ ਫਿਰ, ਚੰਗਾ, ਚੱਲਦੇ ਆ। ਓਕੇ, ਠੀਕ ਆ ਯਾਰੋ, ਓਕੇ, ਬਾਏ ਬਾਏ ਕਹਿੰਦੀ। ਚੰਗਾ ਬਾਈ, ਠੀਕ ਆ, ਠੀਕ ਆ, ਓਕੇ ਬਾਈ। ਤੇਰਾ ਨਾਂ ਕੀ ਆ ਬਾਈ? ਠੀਕ ਆ, ਠੀਕ ਆ, ਓਕੇ ਬਾਈ ਨਿਸ਼ਾਨ, ਧੰਨਵਾਦ ਤੇਰਾ। ਉਹ ਲਾਈਟਾਂ ਬੰਦ ਕਰ ਓਏ, ਦੇਣੀ ਛੱਡੀ ਪਿਆ। ਚੱਲ ਚੱਲ, ਚੱਲੇ ਆ ਜੀ। ਉਹ ਥੋੜਾ ਜਿਹਾ ਨਾ ਗਲਤ ਹੋ ਗਿਆ ਸੀਗਾ, ਰੌਂਗ ਸਾਈਡ ਹੋ ਗਏ ਸੀਗੇ। ਫਿਰ ਐਂ ਘਰੋਂ ਵੀ ਦੇਖੀ ਕੱਲਿਆਂ ਦਾ ਡਿਪਰੈਸ਼ਨ ਚ ਹੀ ਹੋ ਜਾਣਾ। ਮੱਛੀਆਂ ਯਾਰ ਕੱਢ ਤਾਂ ਲਈਏ, ਚੱਕਰ ਆਏ ਆ ਵੀ ਪਹਿਲਾਂ ਮੱਚ ਛੱਡਣਾ ਪਊ ਵਿੱਚ, ਉਹਨੂੰ ਵੇਖ ਕੇ ਮੱਛੀਆਂ ਆਉਣਗੀਆਂ, ਫਿਰ ਉਹਨੂੰ ਬਾਹਰ ਕੱਢਾਂਗੇ। ਇਹ ਉੱਥੇ ਕਿਹੜੇ ਮਸ਼ਹੂਰ ਆ? ਨਹੀਂ ਪਰ ਨਹਿਰ ਹੈ ਨਾ ਬ్రో, ਇਹ ਕੱਚੀ ਹੈ ਨਾ, ਇਹ ਕੱਚੀ ਨਹਿਰ ਹੈ ਨਾ, ਇਹ ਨਾਲਾ ਨਹੀਂ, ਨਹਿਰ ਹੈ ਇੱਧਰ ਬਈ, ਦਰਿਆ ਹੈ ਇਹ ਘੱਗਰ ਦੇ, ਨਹੀਂ ਪਤਾ। ਚੱਲ ਚੱਲ ਗਏ, ਇੱਧਰ ਦੀ ਆਏ ਸੀਗੇ ਨਾ। ਚਲੋ ਚੱਲਦੇ ਆ ਘਰ ਨੂੰ ਯਾਰ। ਬਾਬਾ ਮੈਂ ਵੀਡੀਓ ਜਿਹੀ ਨਹੀਂ ਬਣਾਉਂਦੇ। ਆਹੋ, ਹਾਂ ਹਾਂ, ਟਾਈਮ ਹੋ ਗਿਆ 5:45। ਹਾਂਜੀ, ਮੈਨੂੰ ਕੁਛ ਨਹੀਂ ਹੁੰਦਾ, ਤੂੰ ਆਵਦੀ ਢੂਈ ਵੇਖ। ਤੇ ਹੁਣ ਜੇ ਆ ਵਿੱਚ ਰੱਖਣ ਤੇ ਫਿਰ ਕੀ ਬਣਦਾ ਹੈਂ? ਦੱਸੀ, ਮੈਨੂੰ ਪਤਾ ਹੀ ਸੀਗਾ ਤੇਰਾ।
ਓਏ, ਮੈਨੂੰ ਤਾਂ ਪਤਾ ਹੀ ਵਿੱਚ ਨਹੀਂ ਰੱਖੇ।
ਆਏ।
ਕੰਜਰ ਦੇ ਚੌੜ ਨਹੀਂ ਮੂੰਹ ਲਾ ਗਿਆ ਏ।
ਚਲੋ ਅਬੇ ਘਰੇ ਆ ਗਏ। ਮੈਂ ਟਾਈਮ ਦਿਖਾਉਣਾ ਸੀਗਾ ਯਾਰ ਆਪਣੇ ਵੀਰਾਂ ਨੂੰ, ਖੜ ਜਾ।
ਖੜ ਜਾ ਲੈ।
ਨਹੀਂ, ਲੋੜ ਹੀ ਨਹੀਂ ਆ, ਬੰਨੀ ਐ।
ਜਗਦੀ ਸਾਰੀ।
ਚੱਲੂਗੀ। ਆ ਜਾ, ਇਹ ਆ 8 ਵੱਜ ਗਏ, ਉਹ 6 ਵੱਜ ਕੇ 58 ਹੋ ਗਏ। ਮੈਂ ਮਗਰੋਂ ਪੜਨ ਲੱਗ ਗਿਆ ਸੀਗਾ। 8 ਵੱਜ ਕੇ 5 ਹੋ ਗਏ। ਹਾਂਜੀ ਮੇਰੇ ਦੋਸਤੋ, ਤੇ ਦਾਣਾ ਪਾਣੀ ਪਾਈਏ ਜੀ ਪਹਿਲੇ ਨੰਬਰ ਤੇ ਕਬੂਤਰਾਂ ਨੂੰ। ਇਹ ਬੜੇ ਲੇਟ ਹੋ ਗਏ ਹਨਾ। ਛੱਡਾਂ ਲਾਈਟਾਂ ਲੂਟਾਂ, ਪਾਈਏ ਦਾਣੇ। ਇਹ ਨਵੇੜੀ ਕੰਮ ਆ ਪਿਓ ਯਾਰ, ਨਾ ਯਾਰ ਲਈ ਉਹੀ ਕੰਮ ਨਾ ਕਰਦੇ।
ਹਾਂਜੀ, ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਬਈ, ਠੀਕ ਹੈ, ਲਾਈਟਾਂ ਛੱਡ ਕੇ। ਕਣਕ ਮੁੱਕ ਚੱਲੀ ਸੀ ਨਾ, ਉਹ ਗੱਟਾ ਚੱਕ ਕੇ ਨਹੀਂ ਲਿਆਂਦਾ ਸੀ ਕਣਕ ਦਾ, ਕੱਲ੍ਹ ਨੂੰ ਲਿਆਵਾਂਗੇ ਆਪਾਂ। ਜਿਹੜੀ ਦੂਜੀ ਲਾਈਨ ਸੀ, ਜਿਹੜੀ ਥੋੜ੍ਹੀ 5-7 ਕਿਲੋ ਮੁੱਕ ਗਈ। ਤੇ ਆ ਜੋੜੀਆਂ ਵਾਲੇ ਕਬੂਤਰਾਂ ਨੂੰ ਹੋ ਗਿਆ, ਜਾਲ 'ਚ ਵੀ ਹੋ ਗਿਆ, ਕਬੂਤਰਾਂ ਨੂੰ ਹੋ ਗਿਆ, ਕਬੂਤਰਾਂ ਨੂੰ ਵੀ ਹੋ ਗਿਆ ਤੇ ਬੈਟ ਕਾਲ ਨੂੰ ਵੀ ਹੋ ਗਿਆ। ਦਾਣੇ ਵੀ ਪਾਤੇ ਤੇ ਪਾਣੀ ਵੀ ਪਾਤਾ ਸਾਰੇ ਖੁੱਡਿਆਂ 'ਚ ਬਾਬੇ, ਠੀਕ ਹੈ। ਡਨ ਹੈ ਕੰਮ, ਓਕੇ ਰਿਪੋਰਟਾਂ। ਹਾਂਜੀ, ਇਸ ਟਾਈਮ ਵੱਜਿਆ ਪਿਆ 1:30, ਠੀਕ ਹੈ। ਤੇ 1:30 ਵਜੇ ਉੱਠ ਕੇ ਨਾਲ ਤਾਂ ਖੁੱਡਿਆਂ ਦੀਆਂ ਲਾਈਟਾਂ ਬੰਦ ਕਰਨੀਆਂ ਸੀਗੀਆਂ ਆਪਾਂ। ਨਾਲੇ ਇੱਕ ਬੱਚਾ ਨਿਕਲਣ ਵਾਲਾ ਸੀਗਾ ਬਈ, ਉਹ ਦੇਖਣਾ ਸੀਗਾ ਵੀ ਨਿਕਲ ਗਿਆ, ਕੱਢੀਏ ਬਈ ਉਹ, ਹਨਾ। ਆਇਓ ਵਿਖਾਉਣੇ ਆ। ਇਹ ਪਾਸੇ ਨਾਲੇ ਦੂਜੇ ਬੱਚੇ ਦੀ ਪਤਾ ਨਹੀਂ ਕੋਈ ਕਿ ਨਹੀਂ ਯਾਰ, ਸੜੀ ਉਹ ਨਿਕਲ, ਨਹੀਂ ਨਿਕਲਿਆ ਬਈ, ਨਹੀਂ ਨਿਕਲਿਆ। ਆਇਓ ਕਰੀਏ ਟ੍ਰੀਟਮੈਂਟ ਬੱਚੇ ਦਾ।
ਉਹ ਜਿਵੇਂ ਕੱਢਣਾ ਹੀ ਪਊਗਾ, ਕੱਢਣ ਵਾਲੀ ਸਟੇਜ 'ਚ ਹੀ ਆ ਬੱਚਾ ਮੇਬੀ, ਨਹੀਂ ਤਾਂ ਕੰਮ ਔਖਾ ਹੋ ਜਾਣਾ ਬਾਬੇ, ਹਨਾ। ਮੂੰਹ ਖੁੱਲ੍ਹੀ ਜਾਂਦਾ ਬੱਚਾ ਵਿਚਾਰਾ। ਆਹੀ ਛੋਟੀਆਂ ਛੋਟੀਆਂ ਗੱਲਾਂ ਨੇ ਬਾਬੇ ਧਿਆਨ ਰੱਖਣ ਵਾਲੀਆਂ। ਹਾਂ, ਹੋਰ ਤਾਂ ਕੀ ਹੁੰਦਾ ਕਬੂਤਰਬਾਜ਼ੀ 'ਚ? ਤਪੱਸਿਆ ਹੀ ਹੈ, ਹਾਂ ਕਹਿ ਸਕਦੇ ਹਾਂ। ਗੇਮ ਖੇਡ ਕੇ ਹਟਿਆ ਸੀਗਾ ਬਾਈ ਹੁਣੇ, ਹਨਾ। ਮੀ PBX Sinner, Gindi Atwal and spoil gangster teammate ਸਾਡਾ ਵਿਆਹ 'ਚ ਹੈ, ਉਹ ਖੇਡਦਾ ਨਹੀਂ ਹੁੰਦਾ ਕੁਝ ਦਿਨਾਂ ਦਾ। ਤੇ ਹੁਣ 1:30 ਵਜੇ ਹਟੇ ਸੀ ਖੇਡ ਕੇ। ਮੇਰੇ ਯਾਦ ਆਇਆ, ਮੈਂ ਨਾਲ ਤਾਂ ਲਾਈਟਾਂ ਬੁਝਾਈਏ ਉੱਠ ਕੇ ਤੇ ਨਾਲੇ ਬੱਚਾ ਕੱਢੀਏ, ਹਨਾ। ਆ ਪੁੱਤ, ਓਏ ਆ ਜਾ ਓਏ, ਓਏ ਆ ਜਾ ਓਏ, ਓਏ ਆ ਜਾ ਓਏ। ਲਓ ਜੀ, ਇੰਨਾ ਹੀ ਕੰਮ ਹੈ।
ਇਹਨੂੰ ਰੱਖ ਦਿੰਦੇ ਆ ਇੱਥੇ, ਠੀਕ ਹੈ। ਗਾਹਾਂ ਜ਼ਿੰਮੇਵਾਰੀ ਹੈ ਇਹਨਾਂ ਦੇ ਮਾਂ ਪਿਓ ਦੀ, ਇਹਨੂੰ ਵੀ ਨਹੀਂ ਕੋਈ ਦਿੱਤਾ ਯਾਰ, ਭੈਣ ਚੋ ਕਮਾਲ ਹੋਈ ਪਈ ਹੈ ਯਾਰ। ਚਲੋ ਕੋਈ ਗੱਲ ਨਹੀਂ, ਆਪੇ ਸਾਂਭ ਲੈਣਗੇ, ਬਾਬਾ ਕਰੇ ਕਿਰਪਾ। ਓਕੇ ਆ ਕੰਮ, ਠੀਕ ਆ ਬਾਬੇ। ਬਸ ਨਾ ਕਰ ਦਈਏ ਵਲੌਗ ਦੀ ਐਂਡਿੰਗ ਮੈਂ ਤਾਂ ਕਹਿਣਾ ਆਪਾਂ, ਠੀਕ ਆ ਕਿ ਨਹੀਂ? ਲੈ ਕੇ ਬਾਬੇ ਦਾ ਨਾਂ। ਓਕੇ ਜੀ, bye bye, good night, love you ਸਾਰੇ।